ਘਰ ਵਿੱਚ ਲੱਗੀ ਭਿਆਨਕ ਅੱਗ।
ਸਭ ਤੋਂ ਪਹਿਲਾਂ ਤਾਂ ਅਸੀਂ ਲਾਈਟ ਵਾਲਿਆਂ ਨੂੰ ਫੋਨ ਕੀਤਾ ਵੀ ਲਾਈਟ ਬੰਦ ਕਰਨੀ ਆ, ਜਿਹਦੇ ਵਿੱਚ ਕਿ ਜਿਹੜਾ ਕੰਪਲੇਂਟ ਨੰਬਰ ਆ GURDASPUR ਦਾ, ਉਹਦੇ ਵਿੱਚ ਘੱਟੋ ਘੱਟ ਅਸੀਂ ਪੰਜਾਹ ਜਣਿਆਂ ਨੇ ਫੋਨ ਕੀਤੇ, ਕਿਸੇ ਨੇ ਅੱਗੋਂ ਫੋਨ ਦਾ ਇੱਕ ਹੀ ਆਹ ਦੇਖੋ, ਆਹ ਕੰਪਲੇਂਟ ਨੰਬਰ ਆ ਜੀ, ਆਹ ਕੰਪਲੇਂਟ ਨੰਬਰ 'ਤੇ ਕਾਲ ਕਰ ਰਹੇ ਆ।
ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ ਉਹ ਅਜੇ ਸਵਿਚਡ ਆਫ ਹੈ।
ਇਹ ਜਿਹੜਾ ਬਿਜਲੀ ਬੋਰਡ ਦਾ ਪਾਵਰਕਾਮ ਦਾ
ਹਾਂਜੀ,
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਹੈਲਪਲਾਈਨ ਨੰਬਰ ਹੈ।
ਕੋਸ਼ਿਸ਼ ਕਰੋ, ਮਤਲਬ ਜਦੋਂ ਲੋੜ ਆ ਕੋਸ਼ਿਸ਼ ਕਦੋਂ ਕਰਾਂਗੇ?
ਜਿਸ ਸੰਪਰਕ ਕਰਨਾ ਚਾਹੁੰਦੇ।
ਫਾਇਰ ਬ੍ਰਿਗੇਡ ਨੇ ਮੌਕੇ ਤੇ ਪਹੁੰਚ ਕੇ ਵੱਡਾ ਨੁਕਸਾਨ ਹੋਣੋਂ ਬਚਾਇਆ।
ਲੋੜ ਤੁਹਾਨੂੰ ਐਮਰਜੈਂਸੀ ਨੰਬਰ ਦਾ ਮਤਲਬ ਹੁੰਦਾ ਵੀ ਚੌਵੀ ਘੰਟੇ ਐਟ ਏ ਟਾਈਮ ਤੁਹਾਨੂੰ ਉਹ ਨੰਬਰ ਚੱਲਣਾ ਚਾਹੀਦਾ। ਹੁਣ ਇਹ ਨੰਬਰ 'ਤੇ ਅਸੀਂ ਪੰਜਾਹ ਵਾਰੀ ਫੋਨ ਕਰ ਲਿਆ, ਇਹਦੇ ਬਾਅਦ ਨੰਬਰ 'ਤੇ ਅਸੀਂ ਫੋਨ ਕੀਤਾ ਜੀ ਨੌ ਸੌ ਬਾਰਾਂ 'ਤੇ। ਨੌ ਸੌ ਬਾਰਾਂ ਵਾਲਾ ਕਹਿੰਦਾ ਆ, ਭਾਜੀ ਨਾਲ ਜਿਹਨਾਂ ਗੱਲ ਹੋਈ ਆ, ਉਹ ਕਹਿ ਰਿਹਾ ਕਿ ਇਹ ਸਾਡਾ ਮਸਲਾ ਨਹੀਂ ਗਾ, ਤੁਸੀਂ ਜਾ ਕੇ ਜਈ ਸਾਹਿਬ ਨੂੰ ਜਾਂ ਆਈ ਸਾਹਿਬ ਨੂੰ ਉੱਥੇ ਮਿਲੋ। ਮੈਂ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਅਗਰ ਇੱਥੋਂ ਅਸੀਂ ਜਾਂਦੇ ਹਾਂ ਉੱਥੋਂ ਤੱਕ ਸਾਨੂੰ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਆ, ਤਦ ਤੱਕ ਤਾਂ ਨੁਕਸਾਨ ਹੋ ਜਾਣਾ।
ਕਲੋਨੀ ਵਾਸੀ ਕਰਦੇ ਰਹੇ ਪਾਵਰਕਾਮ ਦੇ ਕੰਪਲੇਂਟ ਨੰਬਰ ਤੇ ਫੋਨ, ਪਰ ਫੋਨ ਮਿਲਿਆ ਬੰਦ।
ਅੱਗ ਕਾਫੀ ਜ਼ਿਆਦਾ ਸੀ, ਪਰ ਸਾਨੂੰ ਇਹ ਪਤਾ ਨਹੀਂ ਕਿੱਦਾਂ ਲੱਗੀ, ਪਰ ਆਣ ਕੇ ਇਹ ਕੋਈ ਇਹਨਾਂ ਦੇ ਚੀਜ਼ ਸਰਕਟ ਹੋਈ ਹੈ, ਫਿਰ ਆਉਂਦੇ ਹੀ ਸਾਨੂੰ ਅੱਗ ਜਿਹੜਾ ਮਤਲਬ ਕੰਟਰੋਲ ਕਰ ਲਈ ਮੌਕੇ 'ਤੇ ਆਣ ਕੇ।
ਤਾਰ ਹੀ ਸਰਕਟ ਹੋਇਆ ਵਾ ਤੇ।
ਸ਼ਹਿਰ ਦੀ ਪਾਸ਼ ਕਹੀ ਜਾਂਦੀ ਸ਼੍ਰੀ ਰਾਮ ਸ਼ਰਨਮ ਕਲੋਨੀ ਵਿਖੇ ਦੋ ਮੰਜ਼ਲਾ ਮਕਾਨ ਦੇ ਉੱਪਰਲੀ ਮੰਜ਼ਲ ਤੇ ਅੱਗ ਲੱਗ ਗਈ। ਅੱਗ ਲੱਗਣ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਉੱਥੇ ਹੀ ਮੁਹੱਲਾ ਨਿਵਾਸੀਆਂ ਨੇ ਜਦੋਂ ਇਲਾਕੇ ਦੀ ਲਾਈਟ ਬੰਦ ਕਰਨ ਲਈ ਪਾਵਰਕਾਮ ਦੇ ਕੰਪਲੇਂਟ ਨੰਬਰ ਤੇ ਫੋਨ ਕਰਨਾ ਸ਼ੁਰੂ ਕੀਤਾ ਤਾਂ ਬਾਰ-ਬਾਰ ਫੋਨ ਕਰਨ ਤੇ ਵੀ ਫੋਨ ਨੰਬਰ ਬੰਦ ਮਿਲਿਆ, ਜਿਸ ਕਾਰਨ ਇਲਾਕਾ ਨਿਵਾਸੀਆਂ ਵਿੱਚ ਰੋਸ ਵੇਖਣ ਨੂੰ ਮਿਲਿਆ। ਦੂਜੇ ਪਾਸੇ ਜਦੋਂ ਫਾਇਰ ਬ੍ਰਿਗੇਡ ਨੂੰ ਇਸ ਦੀ ਸੂਚਨਾ ਦਿੱਤੀ ਗਈ ਤਾਂ ਫਾਇਰ ਬ੍ਰਿਗੇਡ ਦੀ ਗੱਡੀ ਨੇ ਮੌਕੇ ਤੇ ਪਹੁੰਚ ਤੁਰੰਤ ਅੱਗ ਤੇ ਕਾਬੂ ਪਾਇਆ ਤੇ ਵੱਡਾ ਨੁਕਸਾਨ ਹੋਣੋਂ ਬਚਾ ਲਿਆ। ਹਾਲਾਂਕਿ ਘਰ ਵਾਲਿਆਂ ਅਨੁਸਾਰ ਕੁਝ ਕੱਪੜੇ ਤੇ ਅਨਾਜ ਹੀ ਸੜਿਆ ਅਤੇ ਫਾਇਰ ਬ੍ਰਿਗੇਡ ਦੇ ਮੌਕੇ ਤੇ ਪਹੁੰਚਣ ਕਾਰਨ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ।
ਦੇ ਵਿੱਚ ਸੀ ਤੇ ਮੈਨੂੰ ਅੱਧੀ ਕੋਈ ਪਾਰ ਭਾਈ ਦਾ ਫੋਨ ਆਇਆ, ਕਹਿੰਦੇ ਖੰਨਾ ਜੀ ਫਾਇਰ ਗੇਟ ਨੂੰ ਜਲਦੀ ਸੂਚਨਾ ਕੀਤੀ ਜਾਵੇ। ਮੈਂ ਫਾਇਰ ਗੇਟ ਵੱਲ ਨੂੰ ਗਿਆ, ਮੈਂ ਕਿਹਾ ਜਲਦੀ ਇਹ ਕਹਿੰਦੇ ਕਿੱਥੇ ਜਾਣਾ ਤੁਸੀਂ? ਮੈਂ ਰਾਮਚੰਦਰ ਕਲੋਨੀ ਵਿੱਚ ਅੱਗ ਲੱਗੀ ਹੈ। ਕਹਿੰਦੇ ਕਿੰਨਾ? ਮੈਂ ਮੇਰੀ ਦੀਦੀ ਮੇਰੀ ਦੀਦੀ ਲੱਗਦੇ ਆ ਤੇ ਮੈਂ ਜਲਦੀ ਆਓ। ਉਹਨਾਂ ਨੇ ਉਸੇ ਗੱਡੀ ਸਟਾਰਟ ਕਰਕੇ ਉਸੇ ਇੱਥੇ ਪਹੁੰਚਣ ਦੀ ਕਿਰਪਾ ਇਹਨਾਂ ਨੇ ਜੀ ਦਸਾਂ ਮਿੰਟਾਂ 'ਚ ਅੱਗ ਬੁਝਾਈ ਹੈ।
ਕਿੰਨੀ ਦੇਰ ਚ ਅੱਗ ਬੁਝਾ ਲਈ ਹੈ?
ਤੇ ਭਾਜੀ ਵਿਨੋਦ ਕੁਮਾਰ ਦੇ ਘਰ ਅੱਗ ਲੱਗੀ ਸੀ ਤਾਂ ਅਸੀਂ ਭੱਜ ਕੇ ਆਏ ਸਾਰੇ ਜਾਣੇ। ਤੇ ਸਭ ਤੋਂ ਪਹਿਲਾਂ ਤਾਂ ਅਸੀਂ ਲਾਈਟ ਵਾਲਿਆਂ ਨੂੰ ਫੋਨ ਕੀਤਾ ਵੀ ਲਾਈਟ ਬੰਦ ਕਰਨੀ ਆ, ਜਿਹਦੇ ਵਿੱਚ ਕਿ ਜਿਹੜਾ ਕੰਪਲੇਂਟ ਨੰਬਰ ਆ GURDASPUR ਦਾ, ਉਹਦੇ ਵਿੱਚ ਘੱਟੋ ਘੱਟ ਅਸੀਂ ਪੰਜਾਹ ਜਣਿਆਂ ਨੇ ਫੋਨ ਕੀਤੇ, ਕਿਸੇ ਨੇ ਅੱਗੋਂ ਫੋਨ ਦਾ ਇੱਕ ਹੀ ਆਹ ਦੇਖੋ, ਆਹ ਕੰਪਲੇਂਟ ਨੰਬਰ ਆ ਜੀ, ਆਹ ਕੰਪਲੇਂਟ ਨੰਬਰ 'ਤੇ ਕਾਲ ਕਰ ਰਹੇ ਹਾਂ।
ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ।
ਇਹ ਜਿਹੜਾ ਬਿਜਲੀ ਬੋਰਡ ਦਾ ਪਾਵਰਕਾਮ ਦਾ
ਹਾਂਜੀ,
ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਹੈਲਪਲਾਈਨ ਨੰਬਰ ਹੈ।
ਕੋਸ਼ਿਸ਼ ਕਰੋ, ਮਤਲਬ ਜਦੋਂ ਲੋੜ ਆ
ਹਾਂਜੀ।
ਸੰਪਰਕ ਕਰਨਾ ਚਾਹੁੰਦੇ
ਕੋਸ਼ਿਸ਼ ਕਦੋਂ ਕਰਾਂਗੇ?
ਹੂੰ
ਲੋੜ ਤੁਹਾਨੂੰ ਐਮਰਜੈਂਸੀ ਨੰਬਰ ਦਾ ਮਤਲਬ ਹੁੰਦਾ ਵੀ ਚੌਵੀ ਘੰਟੇ ਐਟ ਏ ਟਾਈਮ ਤੁਹਾਨੂੰ ਉਹ ਨੰਬਰ ਚੱਲਣਾ ਚਾਹੀਦਾ।
ਹੂੰ
ਹੁਣ ਇਹ ਨੰਬਰ 'ਤੇ ਅਸੀਂ ਪੰਜਾਹ ਵਾਰੀ ਫੋਨ ਕਰ ਲਿਆ, ਇਹਦੇ ਬਾਅਦ ਨੰਬਰ 'ਤੇ ਅਸੀਂ ਫੋਨ ਕੀਤਾ ਜੀ ਨੌ ਸੌ ਬਾਰਾਂ 'ਤੇ।
ਹੂੰ
ਨੌ ਸੌ ਬਾਰਾਂ ਵਾਲਾ ਕਹਿੰਦਾ ਆ, ਭਾਈ ਨਾਲ ਜਿਹਨਾਂ ਗੱਲ ਹੋਈ ਆ, ਉਹ ਕਹਿ ਰਿਹਾ ਕਿ ਇਹ ਸਾਡਾ ਮਸਲਾ ਨਹੀਂ ਗਾ, ਤੁਸੀਂ ਜਾ ਕੇ ਜਈ ਸਾਹਿਬ ਨੂੰ ਜਾਂ ਆਈ ਸਾਹਿਬ ਨੂੰ ਉੱਥੇ ਮਿਲੋ। ਮੈਂ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਅਗਰ ਇੱਥੋਂ ਅਸੀਂ ਜਾਂਦੇ ਹਾਂ ਉੱਥੋਂ ਤੱਕ ਸਾਨੂੰ ਪੰਦਰਾਂ ਤੋਂ ਵੀਹ ਮਿੰਟ ਲੱਗਦੇ ਆ, ਤਦ ਤੱਕ ਤਾਂ ਨੁਕਸਾਨ ਹੋ ਜਾਣਾ। ਐਮਰਜੈਂਸੀ ਨੰਬਰ ਦਾ ਮਤਲਬ ਹੁੰਦਾ ਕਿ ਤੁਹਾਨੂੰ ਐਟ ਏ ਟਾਈਮ ਉਸ ਚੀਜ਼ ਦੀ ਸੁਵਿਧਾ ਮਿਲੇ, ਕਮ ਸੇ ਕਮ ਅਸੀਂ ਲਾਈਟ ਬੰਦ ਕਰ ਦਈਏ, ਕਿਉਂਕਿ ਅਗਰ ਅਸੀਂ ਉੱਥੋਂ ਮੀਟਰ ਚੋਂ ਬੰਦ ਕਰਦੇ ਹਾਂ, ਲਾਈਟ ਬੰਦ ਕਰਦੇ ਹਾਂ ਪਿੱਛੋਂ, ਤੇ ਕੱਲ੍ਹ ਨੂੰ ਇਹ ਕਹਿਣਗੇ ਤੁਸੀਂ ਆਪਣੀ ਮਰਜ਼ੀ ਨਾਲ ਲਾਈਟ ਕਿੱਦਾਂ ਬੰਦ ਕਰ ਦਿੱਤੀ। ਅਤੇ ਇਸ ਕਰਕੇ ਇਹਨਾਂ ਨੂੰ ਫੋਨ ਕਰ ਰਹੇ ਸੀ ਕਿ ਇੱਥੋਂ ਸਾਡੇ ਲਾਗੇ ਹੀ ਟਰਾਂਸਫਾਰਮਰ ਆ, ਕੀ ਅਸੀਂ ਉਹਦਾ ਕੱਟ ਦਈਏ, ਲੇਕਿਨ ਕੋਈ ਵੀ ਰਿਸਪੋਂਸ ਸਾਨੂੰ ਨਹੀਂ ਮਿਲਦਾ। ਉਹਦੇ ਬਾਅਦ ਅਸੀਂ ਆਪਣੇ ਐਮ ਸੀ ਨੂੰ ਵੀ ਫੋਨ ਕੀਤਾ ਜੀ,
ਹਾਂ।
ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ।
ਠੀਕ ਆ ਜੀ, ਅਸੀਂ ਆਪਣੇ ਐਮ ਸੀ ਨੂੰ ਵੀ ਫੋਨ ਕੀਤਾ ਜੀ ਤਿੰਨ ਚਾਰ ਵਾਰੀ, ਅਤੇ ਉਹਨਾਂ ਵੱਲੋਂ ਵੀ ਸਾਨੂੰ ਕੋਈ ਰਿਪਲਾਈ ਨਹੀਂ ਮਿਲਿਆ।
ਕਿਰਪਾ।
ਬਿਜਲੀ ਬੋਰਡ ਵਾਲਿਆਂ ਨੂੰ ਕਿੰਨੇ ਜਣਿਆਂ ਨੇ ਫੋਨ ਕੀਤਾ?
ਘੱਟੋ ਘੱਟ ਸਾਰਾ ਮੁਹੱਲੇ ਵਿੱਚੋਂ ਪੰਜ ਵੀਹ ਪੱਚੀ ਜਣੇ ਫੋਨ ਕੀਤਾ ਸਰ।
ਤੇ ਕੀ ਚਾਹੀਦਾ, ਕੀ ਮੰਗ ਕਰਦੇ ਹੋ ਤੁਸੀਂ?
ਸਰ ਮੰਗ ਕਾਹਦੀ? ਐਮਰਜੈਂਸੀ ਸੇਵਾਵਾਂ ਨੇ, ਐਮਰਜੈਂਸੀ ਸੇਵਾਵਾਂ ਤਾਂ ਚੌਵੀ ਘੰਟੇ ਚਾਲੂ ਹੋਣੀ ਚਾਹੀਦੀਆਂ, ਮੰਗ ਉਹਨਾਂ ਨੇ ਕਾਹਦੀ ਕਰਨੀ ਆ? ਐਮਰਜੈਂਸੀ ਸੇਵਾਵਾਂ ਦਾ ਮਤਲਬ ਚੌਵੀ ਘੰਟੇ ਚਾਲੂ, ਕੋਈ ਐਸੀ ਐਮਰਜੈਂਸੀ ਰੋਜ਼ ਨਹੀਂ ਪੈਂਦੀ, ਐਮਰਜੈਂਸੀ ਇੱਕ ਵਾਰ ਪੈਂਦੀ ਹੈ। ਜਦੋਂ ਐਮਰਜੈਂਸੀ ਪਈ ਉਹ ਐਮਰਜੈਂਸੀ ਨਾਲ ਚੱਲੇ, ਫਿਰ ਐਮਰਜੈਂਸੀ ਨੰਬਰ ਕਾਹਦੇ ਲਈ ਦਿੱਤੇ ਇਹਨਾਂ ਨੇ? ਫਿਰ ਬੰਦ ਕਰ ਦਿੱਤੇ, ਇਹੋ ਕਹੋ ਵੀ ਉੱਥੇ ਆਓ ਮੋਟਰਸਾਈਕਲ ਲੈ ਕੇ ਕੰਪਲੇਂਟ ਕਰੋ ਅਤੇ ਆ ਜਾਓ ਵਾਪਸ। ਬਸ ਇਹੋ ਹੀ ਆ ਜੀ, ਕਮ ਸੇ ਕਮ ਐਮਰਜੈਂਸੀ ਨੰਬਰ ਚੱਲਣ। ਔਰ ਜਿੰਨੀਆਂ ਰਾਹ 'ਚ ਤਾਰਾਂ ਦਾ ਇੰਨਾ ਬੇੜਾ ਗਰਕ ਆ, ਹੁਣ ਉਹ ਗੱਡੀ ਆਈ ਆ, ਗੱਡੀ ਨੂੰ ਲੰਘਣ ਨੂੰ ਜਗ੍ਹਾ ਨਹੀਂ, ਸੈਂਟਰ ਵਿੱਚ ਪੋਲ ਨੇ ਬਿਜਲੀ ਦੇ, ਕੱਲ੍ਹ ਨੂੰ ਐਕਸੀਡੈਂਟ ਹੋ ਗਿਆ, ਕਿਸੇ ਦੀ ਕੋਈ ਮਿਰਗ ਹੋ ਗਈ, ਉਹਦੇ ਬਾਅਦ ਇਹ ਪ੍ਰਸ਼ਾਸਨ ਉਹ ਪੋਲ ਚੁੱਕ ਕੇ ਸਾਈਡ ਕਰੇਗਾ, ਤਦ ਤੱਕ ਇਹ ਪੋਲ ਸਾਈਡ ਨਹੀਂ ਕਰਨਗੇ।
ਫਾਇਰ ਬ੍ਰਿਗੇਡ ਦੇ ਕੰਮ ਤੋਂ ਸੰਤੁਸ਼ਟ ਹੋ?
ਬਿਲਕੁਲ ਭਾਜੀ, ਉਹ ਬਿਲਕੁਲ ਜਿੰਨਾ ਬਾਜ਼ਾਰ 'ਚ ਰਸ਼ ਆ ਫਿਰ ਵੀ ਉਹ ਦਸ ਮਿੰਟ ਵਿੱਚ ਇੱਥੇ ਪਹੁੰਚ ਗਏ ਨੇ, ਜਿੰਨਾ ਬਾਜ਼ਾਰ 'ਚ ਰਸ਼ ਆ ਜੀ।
ਦਸਾਂ ਦਸਾਂ ਮਿੰਟ 'ਚ।
ਸਰ ਸਾਨੂੰ ਤਾਂ ਕਿ ਫਾਇਰ ਬ੍ਰਿਗੇਡ 'ਤੇ ਫੋਨ ਆਇਆ ਸੀ ਅਤੇ ਮਤਲਬ ਕਿ ਦਸ ਕੁ ਦਸ ਕੁ ਮਿੰਟ ਲੱਗੇ ਸਾਨੂੰ ਇੱਥੇ, ਵੱਧ ਤੋਂ ਵੱਧ ਆਉਂਦੇ ਟ੍ਰੈਫਿਕ ਜਾਮ ਸੀ ਥੋੜ੍ਹਾ ਜਿਹਾ ਰਾਹ 'ਚ, ਅਤੇ ਦਸ ਕੁ ਮਿੰਟ ਲੱਗੇ ਆ ਸਾਨੂੰ, ਪੰਜ ਦਸ ਮਿੰਟ ਹੀ ਅੱਗ ਬੁਝਾਉਣ 'ਚ।
ਕੀ ਗੱਲ ਪਤਾ ਹੀ ਸਰ, ਇੱਥੇ ਜਦੋਂ ਤੁਸੀਂ ਆਏ ਹੋ ਕਿ ਕਿੰਨਾ ਅੱਗ ਲੱਗੀ?
ਅੱਗ ਕਾਫੀ ਜ਼ਿਆਦਾ ਸੀ, ਪਰ ਸਾਨੂੰ ਇਹ ਪਤਾ ਨਹੀਂ ਕਿੱਦਾਂ ਲੱਗੀ, ਪਰ ਆਣ ਕੇ ਇਹ ਕੋਈ ਇਹਨਾਂ ਦੇ ਚੀਜ਼ ਕੋਈ ਸਰਕਟ ਹੋਈ ਹੈ, ਫਿਰ ਆਉਂਦੇ ਹੀ ਸਾਨੂੰ ਅੱਗ ਜਿਹੜਾ ਮਤਲਬ ਕੰਟਰੋਲ ਕਰ ਲਈ ਉਹ ਮੌਕੇ 'ਤੇ ਆਣ ਕੇ।
ਤਾਰ ਹੀ ਸਰਕਟ ਹੋਇਆ ਵਾ ਤੇ
ਤੇ ਸਾਡੇ ਆਉਣ ਤੋਂ ਪਹਿਲੇ ਇਹ ਨੁਕਸਾਨ ਜਿਹੜਾ ਹੋਇਆ ਹੋ ਗਿਆ ਦਾ ਸੀ?
ਨਹੀਂ, ਨੁਕਸਾਨ ਕੋਈ ਨਹੀਂ ਜੀ, ਆਉਂਦੇ ਅਸੀਂ ਆ ਗਏ ਹਾਂ ਮੌਕੇ 'ਤੇ, ਆਣ ਕੇ ਕਾਬੂ ਕਰ ਲਿਆ, ਨੁਕਸਾਨ ਕੋਈ ਨਹੀਂ ਜੀ।
ਨੁਕਸਾਨ ਬਚਾਅ ਹੋ ਗਿਆ ਨੁਕਸਾਨ।
ਬੱਚ ਨਹੀਂ ਨਹੀਂ ਕੁਝ ਨਹੀਂ, ਕੱਪੜੇ ਸਭ ਕੁਝ ਬਚਾਅ ਵਾ ਜੀ, ਥੋੜ੍ਹਾ
ਕੱਪੜੇ ਕੁੱਪੜੇ ਸੜੇ ਸਨ?
ਉਹ ਤੇ ਮਾੜਾ ਮੋਟਾ ਨੋਰਮਲ ਜਿਹਾ ਹੀ ਹੋਇਆ।
ਜਿਹਾ ਉਹ ਜਾਨਵਰਾਂ ਦਾ ਥੋੜ੍ਹਾ ਜਿਹਾ ਪਿਆ ਸੀ, ਉਹ ਮਤਲਬ ਕਣਕ ਕੁਣਕ ਥੋੜ੍ਹਾ ਉਹ ਬਚਾ, ਦਾਣਾ ਦੂਣਾ ਉਹ ਬਚਾ, ਬਾਕੀ ਸਭ ਬਚਾਅ
ਦਾਣਾ ਦੂਣਾ ਸੀ ਉਹਨਾਂ ਦਾ ਜਾਨਵਰਾਂ ਦਾ ਬਚਾਅ ਹੀ ਹੈ।
ਪੰਛੀਆਂ ਦਾ ਦਾਣਾ ਸੀ।
ਹੀ ਹੈ।
ਕਿੰਨੇ ਕੁ ਮਿੰਟ ਤੱਕ ਜਿਹੜੀ ਫਾਇਰ ਬ੍ਰਿਗੇਡ ਪਹੁੰਚ ਗਈ ਜੀ?
ਵੱਧ ਤੋਂ ਵੱਧ ਪੰਜ ਸੱਤ ਮਿੰਟ ਜੀ, ਪੰਜ ਸੱਤ ਮਿੰਟ 'ਚ ਅਸੀਂ ਪਹੁੰਚ ਗਏ।
ਅੱਗ ਬੁਝਾਉਣ ਨੂੰ ਕਿੰਨਾ ਟਾਈਮ ਲੱਗਿਆ?
ਉਹ ਵੀ ਟ੍ਰੈਫਿਕ ਹੁੰਦੀ ਹੈ ਰਸਤੇ ਵਿੱਚ, ਤਾਂ ਟਾਈਮ ਲੱਗਾ।
ਅੱਗ ਬੁਝਾਉਣ ਨੂੰ ਕਿੰਨਾ ਟਾਈਮ ਲੱਗਿਆ?
ਅੱਗ ਬੁਝਾਉਣ ਵੱਧ ਤੋਂ ਵੱਧ ਦਸ ਮਿੰਟ ਨਹੀਂ ਲੱਗੇ ਜੀ।
ਠੀਕ ਹੈ, ਉਹ ਨਾਰਮਲ ਹੈ?
ਹਾਂ, ਹੁਣ ਤੇ ਹੋ ਗਈ ਆ, ਪਾਣੀ ਮਾਰਤਾ ਸਾਰਾ।
ਹਾਂਜੀ, ਸਭ ਕੁਛ ਠੀਕ ਹੈ ਜੀ, ਓਕੇ ਜੀ, ਸਭ ਕੁਛ ਠੀਕ ਹੈ, ਓਕੇ।